ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਰਮਦਾਸ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਹੀ ਪਸ਼ੂ ਵਿਖਾਉਣੇ ਆ। ਰੇਲਵੇ ਸਟੇਸ਼ਨ ਦੇ ਲਾਗੇ ਘਰ ਆ ਉਤਰਾ ਵੀਰ ਜੀ ਹਨਾਂ ਦਾ। ਜਦੋਂ ਆਪਾਂ ਅੰਮ੍ਰਿਤਸਰ ਵੱਲੋਂ ਰਮਦਾਸ ਨੂੰ ਆਉਂਦੇ ਆ ਤੇ ਪਹਿਲਾਂ ਰੇਲਵੇ ਸਟੇਸ਼ਨ ਹੁੰਦਾ, ਉਹਦੇ ਲਾਗੇ ਘਰ ਆ।
ਪੱਬਰ ਵਾਲੀ ਰੋਡ ਤੇ।
ਤੇ ਪਹਿਲੀ ਵੀਡੀਓ ਵਾ ਇਸ ਘਰ ਦੇ ਵਿੱਚੋਂ ਆਪਣੀ। ਤੇ ਬਾਕੀ ਇੱਥੇ ਆਓ, ਆਪਣੀਆਂ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਜੀ ਵੀਰ ਜੀ।
ਬਸ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਤੇ ਵੀਰ ਜੀ ਨਾਮ ਦੱਸ ਦਿਓ ਕਰੀ ਫਿਰ ਆਪਣਾ।
ਨਾਮ ਮੇਰਾ ਦੀਪ ਜੀ ਤੇ ਸ਼ਹਿਰ ਰਮਦਾਸ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ, ਤਹਿਸੀਲ ਅਜਨਾਲਾ ਜੀ।
ਹਾਂ ਠੀਕ ਆ, ਰੇਲਵੇ ਸਟੇਸ਼ਨ ਦੇ ਲਾਗੇ ਘਰ ਹੈ ਨਾ ਆਪਣਾ।
ਹਾਂਜੀ ਹਾਂਜੀ, ਪੱਬਰ ਵਾਲੀ ਰੋਡ ਤੇ।
ਠੀਕ ਆ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਹਾਂਜੀ। ਫੋਨ
ਚਲੋ ਕੋਈ ਨਹੀਂ, ਵਿੱਚ ਲਿਖ ਦਿੰਦੇ ਹਨਾ, ਫੋਨ ਨੰਬਰ ਵਿੱਚ ਲਿਖ ਦਿੰਦੇ ਆ।
ਹਾਂਜੀ, ਫੋਨ ਨੰਬਰ ਲਵਾਂਗੇ। ਹਾਂਜੀ
ਤੇ ਆਹ ਜਿਹੜੀ ਗਾਂ ਪਹਿਲੇ ਨੰਬਰ ਤੇ ਹੀ ਆ, ਕਿੰਨੇ ਕੁ ਚਿਰ ਦੀ ਸੂਈ ਆ?
ਹਾਂਜੀ। ਇਹ ਵੀਰ ਜੀ ਮਹੀਨੇ ਅੰਦਰ ਜੇ, ਕੋਈ ਮਹੀਨੇ ਦਾ ਲਾ ਲੇ ਵੀਰ ਭਰਾ।
ਅੱਛਾ, ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਹੈਗਾ ਉਸ ਤਰ੍ਹਾਂ ਆ ਦੇਖ ਸਕਦੇ ਜੀ।
ਹਾਂਜੀ ਹਾਂਜੀ, ਬੱਚਾ ਹੀ ਮਗਰ।
ਠੀਕ ਆ, ਤੇ ਦੁੱਧ ਇਹਦੇ ਕੋਲ
ਹਾਂਜੀ। ਦੁੱਧ ਪੰਦਰਾਂ ਲੀਟਰ ਜੇ।
ਹੈਗਾ ਪੱਕਾ ਤਿਆਰ?
ਪੱਕਾ ਪੱਕਾ ਚੌਦਾਂ ਲੀਟਰ ਕੰਡੇ ਦਾ ਵੀਰ ਜੀ ਚਵਾ ਕੇ ਦੇਵਾਂਗੇ।
ਕੋਈ ਦੋ ਟਾਈਮ ਚੋ ਕੇ ਲੈ ਜੇ ਹਨਾ।
ਦੋ ਦੀ ਬਾਅਦ ਚਾਰ ਚੋਕੇ ਖੜੇ ਵੀਰ ਜੀ।
ਠੀਕ ਆ, ਤੇ ਇਹਦੀ ਚਵਾਈ ਕਿੰਨੇ ਕੁ ਵਜੇ ਦੀ ਆ ਸਵੇਰੇ?
ਹਾਂਜੀ। ਇਹਦੀ ਤਵਾਈ ਚਵਾਈ ਕੀਤੀ ਸੱਤ ਵਜੇ ਵੀਰ ਜੀ।
ਅੱਛਾ, ਤੇ ਹੁਣ ਜਿਹੜਾ ਟਾਈਮ ਆਪਣਾ ਤਕਰੀਬਨ ਕੋਈ ਗਿਆਰਾਂ ਵੱਜਣ ਵਾਲੇ ਆ, ਉਸ ਹਿਸਾਬ ਨਾਲ ਕੋਈ ਵੀਰ ਹਵਾਨੇ ਦਾ ਅੰਦਾਜ਼ਾ ਲਾ ਲੇ।
ਹਾਂਜੀ ਹਾਂਜੀ ਹਾਂਜੀ।
ਤੋਰ ਦੋ ਇੱਕ ਵਾਰੀ ਇਹਨੂੰ। ਹੁਣ ਚੌਦਾਂ ਕੁ ਲੀਟਰ ਉਤਰਾ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਅੱਜ ਲੈ ਆਇਓ ਵੀਰ ਜੀ, ਲੈ ਜਾਓ। ਥਣ ਵੀ ਚੰਗਾ ਲੱਗਾ ਉਤਰਾ ਇਹਦੇ ਕੋਲ। ਕਰੇ ਥੋੜ੍ਹੀ ਸਿੱਧੀ ਕਰੇ, ਸਾਨੂੰ ਵਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ, ਆਹ ਦੇਖ ਸਕਦੇ।
ਬੜੀ ਠੰਡੀ ਵੀਰ ਜੀ, ਆ ਵੇਖੋ, ਜਿੱਦਾਂ ਮਰਜ਼ੀ ਕੋਈ ਬਹਿ, ਪਾ ਕੋਈ ਨਿਆਣਾ ਹੀ ਬਾਹਰ ਛੱਡੇ ਥੱਲੇ, ਐਡੀ ਠੰਡੀ ਧੀਰੀ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਇੱਕ ਵਾਰੀ ਫੋਨ ਤੋਂ ਟਾਈਮ ਦਿਖਾ ਦਈਏ, ਪਤਾ ਲੱਗ ਜਾਂਦਾ ਵੀਰਾਂ ਨੂੰ।
ਇਹ ਟਾਈਮ ਹੋ ਗਿਆ ਜੀ।
ਆਹ ਦੇਖ ਸਕਦੇ ਦਸ ਵੱਜ ਕੇ ਤੇ ਛਿਆਲੀ ਮਿੰਟ ਹੋਏ ਆ। ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾ ਲੇ ਹਨਾ।
ਹਾਂਜੀ, ਸੱਤ ਵਜੇ ਚੋਈ ਜੇ।
ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਚਾਲੀ ਹਜ਼ਾਰ ਕਰਦੇ ਜੇ।
ਕਿੰਨੇ ਦੀ ਜੈਸ ਨੂੰ ਕਰ ਦੇਣੀ ਆਪਾਂ ਇਹ?
ਤੁਸੀਂ ਦੱਸ ਦਿਓ ਕਿੰਨੇ ਦਾ ਮਾ।
ਜੇ ਅੱਜ ਹੀ ਗੱਲ ਕਰ ਦਈਏ ਕਿ ਪਹਿਲੀ ਵੀਡੀਓ ਆ, ਕੋਈ ਖਾਲੀ ਨਾ ਮੁੜੇ।
ਹਾਂਜੀ, ਦੱਸ ਦਿਓ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ।
ਕਿੰਨੇ ਦੀ ਕਰਨੀ ਜੈਸ ਨੂੰ?
ਪੈਂਤੀ ਹਜ਼ਾਰ ਦੀ।
ਅੱਛਾ, ਪੈਂਤੀ ਹਜ਼ਾਰ ਦੀ ਕਰ ਦੋਗੇ।
ਹਾਂਜੀ ਹਾਂਜੀ।
ਠੀਕ ਹੈ, ਚਲੋ ਉੱਨੀ ਇੱਕੀ ਮਾਨਤਾ ਨਾਲ ਹੋ ਜਾਊਗਾ ਹਨਾ।
ਉਹ ਕਰਦਾ ਵਾਲੇ ਮੌਕੇ ਤੇ ਵੀਰ ਜੀ।
ਤੇ ਹੁਣ ਆਹ ਜਿਹੜੀ ਗਾਂ ਜੇ ਜਿਹੜੀ ਮੱਝ ਜੇ ਜਿਹੜੀ ਦੂਸਰੇ ਨੰਬਰ ਤੇ, ਮਗਰ ਇਹਦੇ ਕੱਟਾ ਕੱਟੀ ਜੇ?
ਹਾਂਜੀ। ਮਗਰ ਕਟਾ ਜੇ ਵੀਰ ਜੀ।
ਮਗਰ ਇਹਦੇ ਪੂਰਾ ਕੱਟਾ ਜੇ।
ਹਾਂਜੀ
ਠੀਕ ਆ, ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਕੁ ਚਿਰ ਦਾ ਵਾ।
ਹਾਂਜੀ। ਉਹ ਮਹੀਨੇ ਉਹ ਮਹੀਨੇ ਦੇ ਲਾ ਲੇ, ਮਹੀਨੇ ਬਾਹਰ ਲਾ ਲੇ।
ਬਾਹਰ ਹੀ ਆ ਵੈਸੇ ਤੇ, ਉਹ ਤੇ ਪਤਾ ਹੀ ਆ।
ਹਾਂਜੀ, ਬਾਹਰ ਹੀ ਲਾ ਲਓ, ਕੋਈ ਮਹੀਨੇ ਲਾ ਲੇ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਜੇ ਇਹਦੇ ਕੋਲ
ਦੁੱਧ ਵੀਰ ਜੀ ਨੌਂ ਲੀਟਰ ਜੇ ਥੱਲੇ, ਪੱਕਾ ਪੱਕਾ ਕੰਡੇ ਵਾਲਾ।
ਹੈਗਾ? ਨੌਂ ਲੀਟਰ ਪੱਕਾ। ਤੋਰੋ ਹਾਂ ਫਿਰ ਇੱਕ ਵਾਰੀ ਨਾ।
ਲਓ ਜੀ।
ਬਾਕੀ ਵੀ ਦੁੱਧ ਤੁਸੀਂ ਆਪਣਾ ਆਪ ਚੋ ਕੇ ਖੜਨਾ ਵਾ, ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ, ਉਹ ਤੁਹਾਡੇ ਤੇ ਆਪਣਾ ਹੈ। ਥੋੜਾ ਡਰਦੀ ਡਰਦੀ ਜੀ ਆ।
ਇਹ ਡਰਦੀ ਜੇ ਵੀਰ ਜੀ, ਘਰੋਂ ਆਈ ਜੇ।
ਲੈ ਜਾ।
ਹਾਂਜੀ। ਤੇ ਥਾਣ ਵੀਰ ਜੀ ਬੜਾ ਲੰਮਾ ਲੱਗਾ ਜਿਹਾ ਵੇਖੋ, ਉਦਾਂ ਤਾਂ ਬਾਕੀ ਇਹਦੀ ਕਰਦੀ ਉਹ ਜਿਹਾ ਕਰਦੀ ਆ।
ਤੇ ਥਣ ਇਹਦੇ ਵੀ ਦੇਖ ਸਕਦੇ ਜੀ ਲੱਗੇ ਤਾਂ। ਉਸ ਤਰ੍ਹਾਂ ਉਸ ਤਰ੍ਹਾਂ ਚਲੋ ਡਰ ਜਾਂਦੀ ਮੱਝਾਂ, ਇਸ ਤਰ੍ਹਾਂ ਘੱਟ ਹੀ ਬਹਿਣ ਦਿੰਦੀਆਂ।
ਹਾਂਜੀ, ਇਹ ਰਾਹ ਵਗਦਾ ਜੀ, ਤੁਹਾਨੂੰ ਪਤਾ ਫਿਰ ਡੰਗਰ ਕਰਦਾ ਥੋੜਾ।
ਹਾਂਜੀ, ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਪੈਂਹਠ ਹਜ਼ਾਰ ਕਰਦੇ ਜੇ।
ਅੱਛਾ, ਪੈਂਹਠ ਹਜ਼ਾਰ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਦੇ ਦੇਣੀ ਆ?
ਕੋਈ ਨਹੀਂ, ਤੁਸੀਂ ਦੱਸ ਦਿਓ ਕਿ ਮਾਨਤਾਨ ਕਰਦਾ ਭਰਾਵਾਂ ਦਾ, ਤੁਸੀਂ ਦੱਸ ਦਿਓ।
ਕਰ ਦੋ ਆਪ ਹੀ ਕੇ
ਕੋਈ ਨਹੀਂ,
ਜੱਸ ਨੂੰ ਕਰ ਦੋ, ਕਿੰਨੇ ਦੀ ਕਰੋਗੇ?
ਸੱਠ ਦੀ ਦੇ ਦਾਂਗੇ। ਚਲੋ
ਚਲੋ ਦੋ ਹਜ਼ਾਰ ਛੋਟ ਹੋਰ ਕਰ ਦਿਓ, ਅਠਵੰਜਾ ਹਜ਼ਾਰ ਦੀ ਜਾਣ ਦਾ ਹਨਾ।
ਚਲੋ ਕੋਈ ਹਜ਼ਾਰ ਇੱਕ ਹੋਰ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਕੋਈ ਤਸੱਲੀ ਕਰ ਲਏ ਤੁਹਾਡੇ ਘਰੋਂ,
ਤਸੱਲੀ ਵੀਰ ਜੀ ਦੋ ਦੀ ਬਾ ਚਾਰ ਚੋਗੇ ਜਾਏ ਕੋਈ।
ਚਾਰ ਡੰਗ ਚੋ ਕੇ ਲੈ ਜੇ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਦੂਸਰੇ ਪਾਸੇ ਤਾਂ ਮੱਝ ਦੇ ਥਣ ਇੱਕ ਵਾਰੀ ਦੇਖ ਸਕਦੇ ਜੇ। ਬਾਕੀ ਇੱਥੇ ਆਪਣੀ ਚਵਾਈ ਕਰ ਲਓ ਵੇਖ ਚਾਖ ਕੇ, ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।